ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਕਿਹਾ ਸੀ ਕਿ ਗੁਲਾਮ ਨੂੰ ਗੁਲਾਮੀ ਦਾ ਅਹਿਸਾਸ ਕਰਾ ਦਿਓ, ਉਹ ਬਗਾਵਤ ਕਰ ਦੇਣਗੇ। ਭਾਰਤ ਦੀ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਭਾਜਪਾ ਦੀ ਸਰਕਾਰ ਹੋਵੇ, ਚਾਹੇ ਕੋਈ ਸੂਬਾ ਸਰਕਾਰ ਹੋਵੇ, ਉਹ ਸਮੇਂ-ਸਮੇਂ ਤੇ ਦਲਿਤਾਂ ਨੂੰ, ਪਛੜਿਆਂ ਨੂੰ ਉਹ ਅਹਿਸਾਸ ਕਰਾਉਂਦੇ ਨੇ ਵੀ ਤੁਸੀਂ ਗੁਲਾਮ ਹੋ। ਇਹੀ ਕਾਰਨ ਹੈ ਕਿ ਜੋ ਮਨਰੇਗਾ ਸਕੀਮ ਹੈ, ਉਹਦਾ ਨਾਮ ਬਦਲ ਕੇ ਇਹ ਹੀ ਅਹਿਸਾਸ ਕਰਾ ਦਿੱਤਾ ਕਿ ਤੁਸੀਂ ਗੁਲਾਮ ਹੋ। ਤੇ ਭਾਰਤ ਸਰਕਾਰ ਨੇ ਇਹ ਬਹੁਤ ਵੱਡਾ ਹੱਥਕੰਡਾ ਵਰਤਿਆ ਦਲਿਤਾਂ ਨੂੰ, ਪਛੜਿਆਂ ਨੂੰ। ਤੇ ਮਨਰੇਗਾ ਸਕੀਮ ਦੇ ਵਿੱਚ ਜਿਹੜੇ 80-80 ਸਾਲ ਦੇ ਬਜ਼ੁਰਗ, ਸਾਡੀਆਂ ਬਜ਼ੁਰਗ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੇ ਵੀਰ ਕੰਮ ਕਰਦੇ ਆ, ਉਹਨਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਕਰਨ ਦਾ ਕੰਮ ਕੀਤਾ ਹੈ ਭਾਰਤ ਦੀ ਭਾਜਪਾ ਸਰਕਾਰ ਨੇ।
ਪੰਜਾਬ ਤਾਂ ਪਹਿਲਾਂ ਹੀ ਕਰਜ਼ੇ ਹੇਠ ਹੈ ਜੀ। ਜੇ ਲੱਗਦਾ ਕਿ 40% ਹੋਰ ਥੋਪ ਦਿੱਤਾ ਗਿਆ, ਲੱਗਦਾ ਨਹੀਂ ਕਿ ਮਨਰੇਗਾ ਦੀ ਸਕੀਮ ਹੈ ਜੋ ਜਿਸ ਨੂੰ ਜੀ ਰਾਮ ਜੀ ਦੇ ਨਾਮ ਨਾਲ ਬਦਲਿਆ ਜਾ ਰਿਹਾ, ਕਾਮਯਾਬ ਹੋ ਪਾਏਗੀ?
ਇਹ ਜੋ ਕਹਿੰਦੇ ਤੁਸੀਂ ਕਿਹਾ ਵੀ ਪੰਜਾਬ ਕਰਜ਼ੇ 'ਚ ਹੈ, ਮੈਂ ਮੰਨਦਾ ਵੀ ਇਹ ਕਰਜ਼ੇ 'ਚ ਹੈ। ਕਰਜ਼ਾ ਕਾਹਦੇ ਵਾਸਤੇ ਚੱਕਿਆ? ਕੀ ਲੋਕਾਂ ਨੂੰ ਸੁੱਖ ਸਹੂਲਤਾਂ ਮਿਲੀਆਂ? ਕੀ ਲੋਕਾਂ ਦੇ ਕੰਮਕਾਰ ਹੋਏ? ਕੀ ਲੋਕਾਂ ਨੂੰ ਰੁਜ਼ਗਾਰ ਮਿਲਿਆ? ਕਿੰਨੇ ਪਰਸੈਂਟ ਨੌਜਵਾਨ ਨੇ ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ?
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਬਿਜਲੀ ਬੋਰਡ ਦਾ ਬਹੁਤ ਕਰਜ਼ਾ ਸੀ, ਅਸੀਂ ਉਤਾਰ ਰਹੇ ਹਾਂ।
ਕਾਹਦਾ ਕਰਜ਼ਾ ਸੀਗਾ ਜੀ ਉਹ?
ਬਿਜਲੀ ਬੋਰਡ ਦਾ ਪੰਜਾਬ ਸਰਕਾਰ ਤੇ।
ਕਾਹਦਾ ਕਰਜ਼ਾ ਸੀ? ਕਿੰਨਾ ਕੁ ਕਰਜ਼ਾ ਸੀ? ਕਰਜ਼ਾ ਕਿੰਨਾ ਕੁ ਸੀ? ਕਿੰਨੀ ਕੁ ਬਿਜਲੀ ਫੁੱਕਦੀ ਹੈ ਪੰਜਾਬ ਦੇ ਵਿੱਚ?
ਸਾਡੇ ਜਿਹੜੇ ਗਰੀਬ ਆ, ਦੁਖੀ ਹੁੰਦਾ ਜਦੋਂ ਜਵੇ ਬਾਣ ਲੱਗੇ ਤਵੇ ਰੋਸ ਜਾਗਿਓ, ਸਾਡਾ ਰੋਸ ਜਗਿਆ ਹੋਇਆ ਹੁਣ, ਤੇ ਜਿਵੇਂ ਸਾਨੂੰ ਕਹਿਣਗੇ ਅਸੀਂ ਉਵੇਂ ਜਿਵੇਂ ਕਰਾਂਗੇ ਅੱਗੇ, ਜਿਵੇਂ ਸਾਨੂੰ ਹਾਈ ਕਮਾਂਡ ਸਾਨੂੰ ਆਦੇਸ਼ ਦਿਓ।
Jan Hetaishi, TRP नहीं भरोसा आपका।
ਅੱਜ ਸੰਗਰੂਰ ਦੇ ਡੀਸੀ ਆਫਿਸ ਦੇ ਬਾਹਰ ਬਹੁਜਨ ਸਮਾਜ ਪਾਰਟੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜੋ ਭਾਜਪਾ ਦੀ ਸੈਂਟਰ ਦੀ ਸਰਕਾਰ ਹੈ, ਉਸ ਵੱਲੋਂ ਮਨਰੇਗਾ ਦੇ ਵਿੱਚ ਜੋ ਤਬਦੀਲੀਆਂ ਕੀਤੀਆਂ ਜਾ ਰਹੀਆਂ ਹਨ, ਉਹ ਗਰੀਬਾਂ ਦੇ ਨਾਲ ਧੱਕਾ ਹੈ, ਜੋ ਕਿ ਇਹ ਨਹੀਂ ਹੋਣ ਦੇਣਗੇ, ਜਿਸ ਕਾਰਨ ਅੱਜ ਸੰਗਰੂਰ ਦੇ ਡੀਸੀ ਆਫਿਸ ਦੇ ਬਾਹਰ ਇਹ ਵੱਡੀ ਗਿਣਤੀ ਵਿੱਚ ਇਕੱਠ ਕਰਕੇ ਆਏ ਹਨ ਅਤੇ ਆਪਣਾ ਮੰਗ ਪੱਤਰ ਡੀਸੀ ਸਾਹਿਬ ਨੂੰ ਸੌਂਪਣ ਦੇ ਲਈ ਆਏ ਹਨ। ਸਾਡੇ ਨਾਲ ਬਹੁਜਨ ਸਮਾਜ ਪਾਰਟੀ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਪਵਿੱਤਰ ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਲਗਾਤਾਰ ਕੋਈ ਨਾ ਕੋਈ ਆਪਾਂ ਦੇਖਦੇ ਹਾਂ ਕਿ ਆਏ ਦਿਨ ਸਾਹਮਣੇ ਕੋਈ ਮਾਮਲਾ ਆਉਂਦਾ ਹੈ ਕਿ ਭਾਜਪਾ ਦੁਆਰਾ ਪੰਜਾਬ ਦੇ ਉੱਪਰ ਥੋਪਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ?
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਕਿਹਾ ਸੀ ਕਿ ਗੁਲਾਮ ਨੂੰ ਗੁਲਾਮੀ ਦਾ ਅਹਿਸਾਸ ਕਰਾ ਦਿਓ, ਉਹ ਬਗਾਵਤ ਕਰ ਦੇਣਗੇ। ਭਾਰਤ ਦੀ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਭਾਜਪਾ ਦੀ ਸਰਕਾਰ ਹੋਵੇ, ਚਾਹੇ ਕੋਈ ਸੂਬਾ ਸਰਕਾਰ ਹੋਵੇ, ਉਹ ਸਮੇਂ-ਸਮੇਂ ਤੇ ਦਲਿਤਾਂ ਨੂੰ, ਪਛੜਿਆਂ ਨੂੰ ਉਹ ਅਹਿਸਾਸ ਕਰਾਉਂਦੇ ਨੇ ਵੀ ਤੁਸੀਂ ਗੁਲਾਮ ਹੋ। ਇਹੀ ਕਾਰਨ ਹੈ ਕਿ ਜੋ ਮਨਰੇਗਾ ਸਕੀਮ ਹੈ, ਉਹਦਾ ਨਾਮ ਬਦਲ ਕੇ ਇਹ ਹੀ ਅਹਿਸਾਸ ਕਰਾ ਦਿੱਤਾ ਕਿ ਤੁਸੀਂ ਗੁਲਾਮ ਹੋ। ਦੂਜੀ ਗੱਲ, ਉਹਨਾਂ ਨੇ ਇਸ ਸਕੀਮ ਨੂੰ ਚਾਹੇ 125 ਦਿਨਾਂ ਤੱਕ ਲੈ ਕੇ ਗਏ 100 ਦਿਨ ਤੋਂ ਵਧਾ ਕੇ, ਪਰ ਉਹਦੇ ਵਿੱਚ 60 ਦਿਨਾਂ ਦੀ ਹਾੜੀ ਤੇ ਸਾਉਣੀ ਦੀ ਛੁੱਟੀ ਕਰ ਦਿੱਤੀ ਕਿ ਤੁਸੀਂ ਕੰਮ ਨਹੀਂ ਕਰ ਸਕਦੇ। ਫਿਰ 100 ਦੇ ਵਿੱਚੋਂ 125 ਦਿਨਾਂ ਦੇ ਵਿੱਚੋਂ 60 ਦਿਨ ਘਟਾ ਕੇ ਬਾਕੀ ਕਿੰਨੇ ਰਹਿ ਗਏ? ਇਹ ਕਿੰਨਾ ਦਿਨ ਕੰਮ ਕਰਨਗੇ ਮਜ਼ਦੂਰ? ਕਿੰਨਾ ਕੁ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤਪਦਾ ਰਹੂਗਾ?
ਤੇ ਭਾਰਤ ਸਰਕਾਰ ਨੇ ਇਹ ਬਹੁਤ ਵੱਡਾ ਹੱਥਕੰਡਾ ਵਰਤਿਆ ਦਲਿਤਾਂ ਨੂੰ, ਪਛੜਿਆਂ ਨੂੰ ਤੇ ਮਨਰੇਗਾ ਸਕੀਮ ਦੇ ਵਿੱਚ ਜਿਹੜੇ 80-80 ਸਾਲ ਦੇ ਬਜ਼ੁਰਗ, ਸਾਡੀਆਂ ਬਜ਼ੁਰਗ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੇ ਵੀਰ ਕੰਮ ਕਰਦੇ ਆ, ਉਹਨਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਕਰਨ ਦਾ ਕੰਮ ਕੀਤਾ ਭਾਰਤ ਦੀ ਭਾਜਪਾ ਸਰਕਾਰ ਨੇ।
ਕੀ ਨੁਕਸਾਨ ਹੈ ਇਸਦੇ?
ਇਹਦੇ ਬਹੁਤ ਵੱਡੇ ਨੁਕਸਾਨ ਨੇ, ਕਿਉਂਕਿ ਜਦੋਂ ਗਰੀਬਾਂ ਦਾ ਜਿਹੜਾ ਰੁਜ਼ਗਾਰ ਹੈ, ਪਹਿਲੀ ਗੱਲ ਤਾਂ ਗਰੀਬਾਂ ਨੂੰ ਦੇਣੇ ਹੀ 300 ਰੁਪਈਆ, ਉਹ ਵੀ 100 ਦਿਨ ਦਾ, 100 ਦਿਨ ਦਾ ਵੀ ਨਹੀਂ ਮਿਲਣਾ, ਉਹ 60-65 ਦਿਨ ਦਾ ਮਿਲਣਾ। ਕੀ ਇੱਕ ਸਾਲ 60-65 ਦਿਨ ਕੰਮ ਕਰਕੇ 300 ਰੁਪਏ ਦੇ ਵਿੱਚ ਕੰਮ ਕਰਕੇ ਉਹ ਉਹਨਾਂ ਦਾ ਚੁੱਲ੍ਹਾ ਚੱਲ ਤਪ ਸਕਦਾ, ਉਹਨਾਂ ਨੂੰ ਰੱਜਵੀਂ ਰੋਟੀ ਮਿਲ ਸਕਦੀ ਹੈ, ਉਹਨਾਂ ਦੀਆਂ ਸੁੱਖ ਸਹੂਲਤਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਸਕਦੀਆਂ ਨੇ।
ਮੁੱਖ ਮੰਤਰੀ ਨੇ ਇਸ ਸੰਬੰਧ ਵਿੱਚ ਸੈਸ਼ਨ ਬੁਲਾਇਆ ਸੀ।
ਮੁੱਖ ਮੰਤਰੀ ਨੇ ਸੈਸ਼ਨ ਬੁਲਾਇਆ, ਉਹਨਾਂ ਨੇ ਵੀ ਇੱਕ ਮਤਲਬ ਆਪਦਾ ਪੱਲਾ ਝਾੜਿਆ। ਜੇ ਮੁੱਖ ਮੰਤਰੀ ਨੇ ਸੈਸ਼ਨ ਬੁਲਾਇਆ ਤਾਂ ਉਹਨੂੰ ਕਹਿਣਾ ਚਾਹੀਦਾ ਸੀ ਕਿ ਮੈਂ ਜੋ 40% ਸੈਂਟਰ ਸਰਕਾਰ ਨੇ ਕਿਹਾ ਵੀ 60% ਅਸੀਂ ਦੇਵਾਂਗੇ, ਸੈਂਟਰ ਦਾ ਹੋਏਗਾ ਤੇ 40% ਸੂਬਾ ਸਰਕਾਰ ਦੇਗੀ, ਤਾਂ ਉਹ ਧੜੱਲੇ ਨਾਲ ਕਹਿੰਦੇ ਵੀ ਅਸੀਂ 60 ਨਹੀਂ ਦਿੰਦੇ, ਅਸੀਂ 40 ਨਹੀਂ ਦਿੰਦੇ, ਅਸੀਂ 50% ਦੇਵਾਂਗੇ। ਫੇਰ ਤਾਂ ਉਹਨਾਂ ਦੀ ਬੱਲੇ ਬੱਲੇ ਸੀ, ਪਰ ਉਹਨਾਂ ਨੇ ਤਾਂ ਆਪਦਾ ਪੱਲਾ ਝਾੜਿਆ, ਲੋਕਾਂ ਨੂੰ ਉਹ ਕੀਤਾ ਵੀ ਅਸੀਂ ਤਾਂ ਤੁਹਾਡੇ ਪੱਖ ਦੇ ਵਿੱਚ ਹਾਂ, ਇਹ ਤਾਂ ਸੈਂਟਰ ਦੀ ਸਕੀਮ ਹੈ, ਸੈਂਟਰ ਹੀ ਉਹ ਕਰ ਰਿਹਾ ਹੈ।
ਪੰਜਾਬ ਤਾਂ ਪਹਿਲਾਂ ਹੀ ਕਰਜ਼ੇ ਹੇਠ ਹੈ ਜੀ, ਜੇ ਲੱਗਦਾ ਕਿ 40% ਹੋਰ ਥੋਪ ਦਿੱਤਾ ਗਿਆ, ਲੱਗਦਾ ਨਹੀਂ ਕਿ ਮਨਰੇਗਾ ਦੀ ਸਕੀਮ ਹੈ ਜੋ ਜਿਸ ਨੂੰ ਜੀ ਰਾਮ ਜੀ ਦੇ ਨਾਮ ਨਾਲ ਬਦਲਿਆ ਜਾ ਰਿਹਾ, ਕਾਮਯਾਬ ਹੋ ਪਾਏਗੀ?
ਇਹ ਜੋ ਕਹਿੰਦੇ ਤੁਸੀਂ ਕਿਹਾ ਵੀ ਪੰਜਾਬ ਕਰਜ਼ੇ 'ਚ ਹੈ, ਮੈਂ ਮੰਨਦਾ ਵੀ ਇਹ ਕਰਜ਼ੇ 'ਚ ਹੈ। ਕਰਜ਼ਾ ਕਾਹਦੇ ਵਾਸਤੇ ਚੱਕਿਆ? ਕੀ ਲੋਕਾਂ ਨੂੰ ਸੁੱਖ ਸਹੂਲਤਾਂ ਮਿਲੀਆਂ? ਕੀ ਲੋਕਾਂ ਦੇ ਕੰਮਕਾਰ ਹੋਏ? ਕੀ ਲੋਕਾਂ ਨੂੰ ਰੁਜ਼ਗਾਰ ਮਿਲਿਆ? ਕਿੰਨੇ ਪਰਸੈਂਟ ਨੌਜਵਾਨ ਨੇ ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ? ਜਿਹਦਾ ਮੈਂ ਮੰਨ ਲੈਂਦਾ ਵੀ ਜੇ ਉਹਨਾਂ ਨੇ ਮਤਲਬ ਜਿਹੜਾ ਕਰਜ਼ਾ ਲੈਤਾ, ਉਹ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਦੇਣ ਲਈ ਖਰਚ ਕੀਤਾ ਜਾਂ ਉਹਨਾਂ ਨੇ ਹੋਰ ਸਹੂਲਤਾਂ ਦੇਣ ਲਈ ਖਰਚ ਕੀਤਾ। ਪਿੰਡਾਂ ਦੇ ਵਿੱਚ ਕੀ ਸਹੂਲਤਾਂ ਮਿਲੀਆਂ ਨੇ, ਸ਼ਹਿਰਾਂ ਦੇ ਵਿੱਚ ਕੀ ਸਹੂਲਤਾਂ ਮਿਲੀਆਂ ਨੇ?
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਬਿਜਲੀ ਬੋਰਡ ਦਾ ਬਹੁਤ ਕਰਜ਼ਾ ਸੀ, ਅਸੀਂ ਉਤਾਰ ਰਹੇ ਹਾਂ।
ਕਾਹਦਾ ਕਰਜ਼ਾ ਸੀਗਾ ਜੀ ਉਹ?
ਬਿਜਲੀ ਬੋਰਡ ਦਾ ਪੰਜਾਬ ਸਰਕਾਰ ਤੇ।
ਕਾਹਦਾ ਕਰਜ਼ਾ ਸੀ? ਕਿੰਨਾ ਕੁ ਕਰਜ਼ਾ ਸੀ? ਕਰਜ਼ਾ ਕਿੰਨਾ ਕੁ ਸੀ? ਕਿੰਨੀ ਕੁ ਬਿਜਲੀ ਫੁੱਕਦੀ ਹੈ ਪੰਜਾਬ ਦੇ ਵਿੱਚ? ਉਹ ਉਹਨਾਂ ਨੂੰ ਉਹ ਚਾਹੀਦਾ, ਉਹ ਤਾਂ ਕਰਜ਼ਾਈ ਪੰਜਾਬ ਸਰਕਾਰ ਕਿੱਥੋਂ ਹੋ ਗਈ? ਉਹ ਤਾਂ ਬਿਜਲੀ ਬੋਰਡ ਕਰਜ਼ਾਈ ਹੋ ਸਕਦਾ, ਪੰਜਾਬ ਸਰਕਾਰ ਤਾਂ ਹੋ ਨਹੀਂ ਸਕਦੀ। ਪੰਜਾਬ ਸਰਕਾਰ ਨੇ ਜੋ ਸਹੂਲਤਾਂ ਦਾ ਐਲਾਨ ਕੀਤਾ ਉਹ ਪੂਰੀਆਂ ਕਰੇ, ਉਹ ਦਵੇ ਉਹਨਾਂ ਨੂੰ, ਬਿਜਲੀ ਬੋਰਡ ਨੂੰ ਪੈਸੇ ਦੇਵੇ। ਜਿਹੜਾ ਪੈਸਾ ਬਿਜਲੀ ਬੋਰਡ, ਜੇ ਤੁਸੀਂ ਕਹਿੰਦੇ ਹੋ ਵੀ ਬਿਜਲੀ ਬੋਰਡ ਦਾ ਕਰਜ਼ਾ ਹੈ, ਤੇ ਫਿਰ ਉਹ ਪੰਜਾਬ ਸਰਕਾਰ ਨੇ ਜਿਹੜਾ ਕਰਜ਼ਾ ਲੈਤਾ ਬਿਜਲੀ ਬੋਰਡ ਦਾ ਕਰਜ਼ਾ ਕਿਉਂ ਨਹੀਂ ਲਾਹੁੰਦੀ? ਕਿਉਂ ਉਹ ਕਰ ਰਹੀ ਹੈ ਉਹ?
ਕੀ ਅੱਜ ਆਪਣਾ ਇਹ ਸੰਗਰੂਰ ਦੇ ਵਿੱਚ ਹੀ ਧਰਨਾ ਜਾਂ ਕਿਤੇ ਹੋਰ ਵੀ ਹੈ?
ਪੂਰੇ ਪੰਜਾਬ ਦੇ ਵਿੱਚ ਹੈ ਜੀ, ਹਰ ਇੱਕ ਡਿਸਟ੍ਰਿਕਟ ਪੱਧਰ ਦੇ ਉੱਤੇ ਧਰਨਾ ਦਿੱਤਾ ਗਿਆ। ਹਾਂਜੀ।
ਅਗਲਾ ਐਕਸ਼ਨ ਕੀ ਹੋਵੇਗਾ ਜੇ ਲੱਗਦਾ ਗਾ?
ਅਗਲਾ ਐਕਸ਼ਨ ਸਾਡੇ ਭੈਣ ਕੁਮਾਰੀ ਮਾਇਆਵਤੀ ਜੀ, ਜੋ ਭਾਰਤ ਦੇ ਸਾਡੇ ਰਾਸ਼ਟਰੀ ਪ੍ਰਧਾਨ ਨੇ ਬਹੁਜਨ ਸਮਾਜ ਪਾਰਟੀ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਪੰਜਾਬ ਦੇ ਜਿਹੜੀ ਸੂਬਾ ਕਮੇਟੀ ਹੈ, ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਜੋ ਸੂਬਾ ਪ੍ਰਧਾਨ ਨੇ, ਪੰਜਾਬ ਦੇ ਇੰਚਾਰਜ ਜੋ ਹਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਪ੍ਰੋਗਰਾਮ ਅਗਲਾ ਉਲੀਕਣਗੇ, ਉਹ ਪ੍ਰੋਗਰਾਮ ਤੇ ਫੁੱਲ ਚੜਾ ਕੇ ਅਸੀਂ ਵੱਡੀ ਪੱਧਰ ਤੇ ਇਸ ਨੂੰ ਸੰਘਰਸ਼ ਵੱਲ ਲੈ ਕੇ ਜਾਵਾਂਗੇ।
ਕਿੰਨੇ ਮਸਲੇ ਆਪਣੇ?
ਚਰਨਜੀਤ ਕੈਂਥ ਹੈ ਜੀ ਮੇਰਾ ਨਾਮ।
ਕੈਂਥ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਭਾਰਤ ਸਰਕਾਰ ਦੇ ਇਸ ਫੈਸਲੇ ਨੂੰ?
ਭਾਰਤ ਸਰਕਾਰ ਦਾ
ਲੇਕਿਨ ਭਾਜਪਾ ਵਾਲੇ ਤਾਂ ਕਹਿ ਰਹੇ ਨੇ ਕਿ ਇਸ ਦੇ ਵਿੱਚ ਕੋਈ ਹੁਣ ਘਾਟ ਨਹੀਂ ਹੈਗੀ, ਲੋਕਾਂ ਨੂੰ ਸਮਾਂ ਦਾ ਫਾਇਦਾ ਹੋਣਾ ਹੈ, ਦਿਹਾੜੀਆਂ ਵਧਾ ਦਿੱਤੀਆਂ, 125 ਦਿਨ ਕਰ ਦਿੱਤੀਆਂ।
ਇਹ ਇੱਕ ਨਾ ਜੀ ਲੋਲੀਪੌਪ ਦਿੱਤਾ ਇਹਨਾਂ ਨੂੰ, ਕੋਈ ਦਿਹਾੜੀ ਨਹੀਂ ਵਧਾਉਣੇ ਇਹ, ਕਿਉਂਕਿ ਜਦੋਂ ਕੰਮ ਹੀ ਘਟਾਤਾ, ਕੰਮ ਘਟਾਤਾ, ਕਿਉਂਕਿ ਹਾੜੀ ਸਾਉਣੀ ਇਹਨਾਂ ਨੂੰ ਕੋਈ ਕੰਮ ਨਹੀਂ ਦੇਣਾ ਹੈਗਾ, ਉਹਨਾਂ ਨੇ ਆਪ ਮੰਨਿਆ ਇਹ ਗੱਲ। ਤੇ 300 ਦਿਨ ਜਿਹੜੇ ਇਹ ਜਿਹੜਾ ਦਿਹਾੜੀ ਕਰਨੀ ਹੈ 380 ਤੇ ਕਹਿੰਦੇ 700 ਰੁਪਏ ਦਿਹਾੜੀ ਕਰੋ। ਦੂਜੇ ਨੰਬਰ ਤੇ ਉਹ 10% ਮਸਾਂ ਦਿੰਦੇ ਸੀ ਪੰਜਾਬ ਸਰਕਾਰ ਵਾਲੇ, ਹੁਣ 40% ਦਾ ਕਹਿੰਦੇ ਵੀ 40 60 40 ਦੀ ਰੇਸ਼ੋ ਕਰਤੀ ਇਹਨਾਂ ਨੇ। ਪੰਜਾਬ ਪਹਿਲਾਂ ਹੀ ਕਰਜ਼ਾਈ ਆ ਬਹੁਤ, ਪਰ ਜਿਹੜਾ ਸੱਚ ਬੋਲਦਾ, ਮੈਂ ਇੱਕ ਚੀਜ਼ ਦੱਸਦਾ ਵੀ ਜਿੰਨੇ ਸੱਚ ਬੋਲਦੇ ਨੇ ਤੁਹਾਡੇ ਪੱਤਰਕਾਰ ਸੈਂਟਰ 'ਚ ਜਿਹੜੇ ਹੈਗੇ ਸੀ ਉਹ ਮਰਵਾਤੇ ਇਹਨਾਂ ਨੇ, ਮੋਦੀ ਨੇ ਮਰਵਾਤੇ, ਇਹ ਸ਼ਰੇਆਮ ਕਹਿ ਰਿਹਾ ਮੈਂ। ਹੁਣ ਜਿਹੜੇ ਪੰਜਾਬ ਵਾਲਿਆਂ ਤੇ ਜਿਹੜਾ ਤੁਹਾਡਾ ਪੱਤਰਕਾਰ, ਕਿਉਂਕਿ ਮੈਂ ਖੁਦ ਪੱਤਰਕਾਰੀ ਕੀਤੀ ਆ 2 ਸਾਲ, ਜਿਹੜਾ ਪੱਤਰਕਾਰ ਸੱਚ ਬੋਲਦਾ ਉਹਦੇ ਤੇ ਪਰਚੇ ਹੁੰਦੇ ਨੇ ਵੀ ਤੂੰ ਆਰਟੀਆਈ ਰਾਹੀਂ ਇਹ ਕਾਨੂੰਨ ਮੰਨਿਆ ਮੰਗਿਆ ਕਿਵੇਂ? ਇਹ ਆਰਟੀਆਈ ਕੋਈ ਵੀ ਪਾ ਸਕਦਾ, ਆਰਟੀਆਈ ਕੋਈ ਪਾ ਸਕਦਾ ਜਦੋਂ ਵੀ ਆਹ ਦੱਸੋ ਇਹਦੇ ਸਾਨੂੰ ਕੀ ਹੈ ਕਿ ਲੁਕਦੇ ਨੇ ਕਿ ਜਿਹੜਾ ਇਹਨਾਂ ਦਾ ਇਹਨੂੰ ਨੰਗਾ ਕਰਦਾ ਕੋਈ ਵੀ ਬੰਦਾ ਤੇ ਉਹਦੇ ਖਿਲਾਫ ਇਹ ਪਰਚਾ ਕਰ ਦਿੰਦੇ ਨੇ। ਮੈਂ ਤਾਂ ਇਹਨਾਂ ਕਹਿਣਾ ਵੀ ਸੱਚ ਬੋਲਣ ਦੇ, ਕਿਉਂਕਿ ਜੇ ਆਹ ਸੋਸ਼ਲ ਮੀਡੀਆ ਨਾ ਹੁੰਦਾ, ਪੱਤਰਕਾਰੀ ਵੀ ਵਿਕੀ ਹੋਈ ਹੈ। ਜਿਹੜੇ ਨੀਲੀ ਪੱਤਰਕਾਰੀ ਪੀਲੀ ਪੱਤਰਕਾਰੀ ਕਰ ਰਹੇ ਨੇ ਉਹਨਾਂ ਦੇ ਚਮਚੇ ਨੇ, ਉਹਨਾਂ ਨੂੰ ਪੈਸੇ ਮਿਲਦੇ ਨੇ ਇਸ ਗੱਲ ਦੇ।
ਪ੍ਰਧਾਨ ਜੀ, ਅੱਜ ਕਾਫੀ ਇਕੱਠ ਹੈ ਤੁਹਾਡਾ, ਅੱਜ ਦਾ ਤਿਉਹਾਰ ਆਪਣਾ ਕੀ, ਅੱਜ ਦਾ ਜਿਹੜਾ ਧਰਨਾ ਸੀ ਕਦੋਂ ਤੱਕ ਜਾਰੀ ਰਹੇਗਾ?
ਹਾਂਜੀ,
ਅੱਜ ਦਾ ਧਰਨਾ ਜਿਹੜਾ ਹੈ ਕਦੋਂ ਤੱਕ ਜਾਰੀ ਰਹੇਗਾ?
ਇਹ ਅੱਜ ਦਾ ਧਰਨਾ ਦਾ ਜੀ ਅੱਜ ਦਾ ਦਿਨ ਜਾਰੀ ਰਹੂਗਾ। ਬਾਕੀ ਸਾਨੂੰ ਜਿਵੇਂ ਪੰਜਾਬ ਦੇ ਦਿਸ਼ਾ ਨਿਰਦੇਸ਼ ਆਉਣਗੇ ਉਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਧਰਨੇ ਲਾਵਾਂਗੇ ਤੇ ਇਹ ਡੀਸੀ ਦਫ਼ਤਰ ਕੀ ਅਸੀਂ ਪੰਜਾਬ ਦੇ ਵਿੱਚ ਕੀ ਸੈਂਟਰ ਦੇ ਵਿੱਚ ਵੀ ਅਸੀਂ ਧਰਨੇ ਲਾ ਸਕਦੇ ਹਾਂ, ਕਿਉਂਕਿ ਸਾਡੇ ਜਿਹੜੇ ਗਰੀਬ ਆ ਦੁਖੀ ਹੁੰਦਾ ਜਦੋਂ ਜਵੇ ਬਾਣ ਲੱਗੇ ਤਵੇ ਰੋਸ ਜਾਗਿਓ, ਸਾਡਾ ਰੋਸ ਜਗਿਆ ਹੋਇਆ ਹੁਣ, ਤੇ ਜਿਵੇਂ ਸਾਨੂੰ ਕਹਿਣਗੇ ਅਸੀਂ ਉਵੇਂ ਜਿਵੇਂ ਕਰਾਂਗੇ ਅੱਗੇ, ਜਿਵੇਂ ਸਾਨੂੰ ਹਾਈ ਕਮਾਂਡ ਸਾਨੂੰ ਆਦੇਸ਼ ਦੇਊਗੀ।
ਸਾਡੇ ਨਾਲ ਹੋਰ ਵੀ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਕੁਲਵੰਤ ਸਿੰਘ ਸੰਗਰੂਰ ਤੋਂ ਜੀ। ਮੈਂ ਬੋਲ ਰਿਹਾ ਅੱਜ ਵਿਸ਼ੇ ਤੇ ਵੀ ਮੋਦੀ ਸਾਹਿਬ ਨੇ ਜੋ ਸਾਨੂੰ ਨੌਕਰੀਆਂ ਤਾਂ ਦੇਣੀਆਂ ਸੀ, ਸਾਨੂੰ ਠੇਕੇਦਾਰੀ ਸਿਸਟਮ 'ਚ ਜਾ ਕੇ ਸਾਡੇ ਜਵਾਕਾਂ ਦਾ ਰੋਜ਼ਗਾਰ ਮਾਰਤਾ ਜੀ। ਇਹਦੇ ਵਿੱਚ ਅਸੀਂ ਬਹੁਤ ਨਿਖੇਧੀ ਕਰਦੇ ਹਾਂ ਜੀ ਵੀ ਸਾਡੇ ਜਵਾਕ ਕਿੱਥੇ ਜਾਣਗੇ। ਇਹਦਾ ਦਿਹਾੜੀ ਵੀ ਖੋਲੀ ਇਹਨਾਂ ਦੀ, ਤਾਂ ਮਨਰੇਗਾ ਕੀ ਚਲਾਇਆ, ਮਨਰੇਗੇ ਦੀ ਤਾਂ ਦਿਹਾੜੀ ਪੂਰੀ ਮਿਲਦੀ ਨਹੀਂ, ਉਹਦਾ 10 ਦਿਨ ਦਿਹਾੜੀ ਜਾਣਗੇ, 10 ਦਿਨ ਬਾਅਦ ਫਿਰ ਘਰੇ ਬਿਠਾ ਦੇਣਗੇ ਤੇ ਉਹਨਾਂ ਦਾ ਚੁੱਲ੍ਹੇ ਤੇ ਰੋਟੀ ਕਿੱਥੋਂ ਪੱਕੂਗੀ?
ਪਹਿਲਾਂ 100 ਦਿਨ ਸੀ, ਮੋਦੀ ਸਾਹਿਬ ਕਹਿੰਦੇ ਹੁਣ ਤਾਂ 125 ਦਿਨ ਕਰਤੀ।
ਨਾ ਜੀ, 125 ਦਿਨ ਕਿੱਥੋਂ ਬਣਨਗੇ ਜੀ? ਜੇ ਕੋਈ ਲੈ ਕੇ ਜਾਊ ਤਾਂ ਹੀ ਆ ਜੀ। 10 ਦਿਨ ਜਾਂਦੇ, 10 ਦਿਨ ਬਾਅਦ ਫਿਰ ਦੂਜੀ ਸ਼ਿਫਟ ਚੱਲ ਪੈਂਦੀ ਹੈ, ਉਹਦਾ 10 ਦਿਨ ਕੰਮ ਚੱਲਦਾ ਤੇ 10 ਦਿਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਕੀ ਬਣੂਗਾ, ਚੁੱਲ੍ਹਾ ਵੀ ਨਹੀਂ ਚੱਲਣਾ। ਤੇ ਮੋਦੀ ਦੇ ਜਿਹੜੇ ਸਾਡੇ ਬੱਚਿਆਂ ਨੂੰ ਭਵਿੱਖ ਹੈ ਉਹ ਖਤਰੇ 'ਚ ਪਾਤਾ ਜੀ। ਸਾਡੇ ਜਿੰਨੇ ਪੱਤਰਕਾਰ ਸੀ ਉਹਨਾਂ ਨੂੰ ਚੱਕ ਕੇ ਅੰਦਰ ਕਰਤਾ ਜੀ, ਤੇ ਸਾਡੀ ਬੋਲਣ ਵਾਲੀ ਜਿਹੜੀ ਜਮਾਤ ਸੀ ਉਹ ਵੀ ਉਹਨਾਂ ਦੇ ਪਰਚੇ ਦਾਖਲ ਕਰਤੇ ਜੀ। ਤੇ ਅਸੀਂ ਕਿੱਥੇ ਬੋਲਾਂਗੇ ਜੀ? ਗਰੀਬ ਬੰਦਾ ਤਾਂ ਬੋਲ ਹੀ ਨਹੀਂ ਸਕਦਾ, ਉਹਨਾਂ ਦੇ ਗਲ 'ਚ ਅੰਗੂਠਾ ਦੇ ਦਿੱਤਾ ਜੀ।
ਪ੍ਰਧਾਨ ਜੀ, ਜੇ ਲੱਗਦਾ ਗਾ ਕਿ ਇਹ ਕਾਨੂੰਨ ਵਾਪਸ ਨਹੀਂ ਹੁੰਦਾ ਤਾਂ ਅਗਲਾ ਐਕਸ਼ਨ ਕੀ ਹੋਊਗਾ ਬਹੁਜਨ ਸਮਾਜ ਪਾਰਟੀ ਵੱਲੋਂ?
ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਹੋ ਸਕਦਾ ਸਾਨੂੰ ਦਿੱਲੀ ਨੂੰ ਰਵਾਨਾ ਹੋਣਾ ਪਏ ਜੀ, ਤੇ ਦਿੱਲੀ ਜਾ ਕੇ ਅਸੀਂ ਪੱਕੇ ਤੌਰ ਤੇ ਧਰਨਾ ਲਾਉਣ ਦੀ ਸਕੀਮ 'ਚ ਰੱਖਾਂਗੇ ਜੀ।
ਬਿਲਕੁਲ, ਇਹ ਸਨ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇ ਸਾਨੂੰ ਦਿੱਲੀ ਜਾਣਾ ਪਿਆ, ਉੱਥੇ ਜਾ ਕੇ ਧਰਨੇ ਲਗਾਉਣੇ ਪਏ ਇਸ ਕਾਨੂੰਨ ਨੂੰ ਵਾਪਸ ਕਰਵਾਉਣ ਦੇ ਲਈ, ਜੋ ਪਹਿਲਾਂ ਮਨਰੇਗਾ ਚੱਲ ਰਹੀ ਸੀ ਉਸ ਨੂੰ ਬਹਾਲ ਕਰਾਉਣ ਦੇ ਲਈ, ਤਾਂ ਇਹ ਉਸ ਤੋਂ ਵੀ ਪਿੱਛੇ ਨਹੀਂ ਹਟਣਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.